ਹੈਲੋ ਗਾਈਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ Tiwana Family ਵਲੌਗ ਦੇ ਵਿੱਚ। ਅੱਜ ਲੈ ਕੇ ਆਏ ਹਾਂ ਜੀ ਅੱਜ ਇੱਕ ਨਵਾਂ ਬਲੌਗ, ਸੋ ਬਣੇ ਰਹੋ, ਫੁੱਲ ਵਾਚ ਕਰਿਓ। ਮਾਰਨਿੰਗ ਦਾ ਟਾਈਮ ਸੀਗਾ, ਅੱਜ ਸੀ ਦਿਨ ਸੀ ਸੋਮਵਾਰ ਦਾ, ਦਸਵੀਂ ਦਾ ਪਵਿੱਤਰ ਦਿਹਾੜਾ ਸੀ ਅੱਜ। ਹਾਂਜੀ, ਅੱਠ ਕੁ ਵਜੇ ਦਾ ਟਾਈਮ ਸੀ, ਫਤਿਹ ਸਕੂਲ ਚਲੇ ਗਿਆ ਸੀ ਅਤੇ ਉਸ ਤੋਂ ਬਾਅਦ ਮੈਂ ਮਤਲਬ ਕੱਪੜੇ ਧੋਣ ਲੱਗ ਗਈ ਸੀ। ਕੁਛ ਧੋ ਲਏ ਸੀ, ਕੁਛ ਥੋੜ੍ਹੇ ਬਹੁਤੇ ਰਹਿੰਦੇ ਸੀਗੇ, ਕਿਉਂਕਿ ਮੈਨੂੰ ਵੀ ਇਹ ਸੀਗਾ ਵੀ ਬਾਬੇ ਸ਼ਹੀਦਾਂ 'ਤੇ ਜਾਣਾ ਸੀ ਮੱਥਾ ਟੇਕਣ, ਵੀ ਉਹਦੇ ਉਹਨਾਂ ਕਰਕੇ ਵੀ ਫਿਰ ਮੈਨੂੰ ਸੀ ਜਲਦੀ ਜਲਦੀ ਮੈਂ ਕਿਹਾ ਕੰਮ ਕਰਕੇ ਵੀ ਫਰੀ ਹੋ ਜਾਈਏ। ਕਿਉਂਕਿ ਜੀ ਮੈਂ ਜਿਵੇਂ ਮੰਮੀ ਨਾਲ ਗਈ ਹੋਈ ਸੀ ਕਈ ਦਿਨ ਦੀ, ਤੁਹਾਨੂੰ ਜਿਵੇਂ ਬਲੌਗ ਵੀ ਨਹੀਂ ਸੀ ਮਿਲਿਆ ਦੇਖਣ ਨੂੰ। ਐਕਚੁਅਲੀ ਨਾ ਇਹ ਹੋ ਜਾਂਦਾ ਮਤਲਬ ਵੀ ਹੋਸਪਿਟਲ ਦੇ ਵਿੱਚ ਬੰਦਾ ਬਲੌਗ ਬਣਾਵੇ ਹੈ ਨਾ, ਕਾਹਦਾ ਮਰੀਜ਼ਾਂ ਦਾ ਕੀ ਬਲੌਗ ਬਣਾਊਗਾ ਬੰਦਾ, ਕੀ ਐਡੀਟਿੰਗ ਕਰੂ ਹੈ ਨਾ, ਕਿਵੇਂ ਵੋਇਸ ਓਵਰ ਕਰੂ, ਥੋੜ੍ਹਾ ਜਿਹਾ ਉਹਦੇ ਕਰਕੇ ਉਹ ਹੋ ਜਾਂਦਾ ਹੈ ਨਾ ਵੀ ਇੱਕੋ ਚੀਜ਼ ਨੂੰ ਆਪਾਂ ਉਹ ਵੀ ਨਹੀਂ ਕਰ ਸਕਦੇ। ਇੱਥੇ ਮੇਰੇ ਨਾ ਤਕਰੀਬਨ ਕੱਪੜੇ ਧੋਤੇ ਗਏ ਸੀ, ਬਸ ਸੁੱਕਣੇ ਪਾਉਣ ਤੋਂ ਰਹਿੰਦੇ ਸੀ। ਮੈਂ ਕਿਹਾ ਵੀ ਚਲੋ ਮੈਂ ਸੁੱਕਣੇ ਪਾ ਕੇ ਵੀ ਵਿਹਲੀ ਹੋ ਜਾਵਾਂ, ਕਿਉਂਕਿ ਮੇਰੇ ਆਪਦੇ ਹੀ ਕਈ ਸੂਟ ਸੀਗੇ, ਕਿਉਂਕਿ ਮੈਂ ਕੱਲ੍ਹ ਆਈ ਸੀਗੀ ਸ਼ਾਮ ਜੇ ਨੂੰ, ਇਹ ਮਤਲਬ ਸ਼ਾਮ ਜਿਹੀ ਹੋ ਗਈ ਸੀ, ਮੈਨੂੰ ਲੱਗਦਾ ਤਕਰੀਬਨ ਸਾਨੂੰ ਚਾਰ ਸਾਢੇ ਚਾਰ ਹੋ ਗਏ ਸੀ ਆਉਂਦਿਆਂ ਨੂੰ, ਕਿਉਂਕਿ ਸੈਚਰਡੇ ਸੀ, ਥੋੜ੍ਹਾ ਜਿਹਾ ਕਵੇਲੇ ਹੋਏ ਹੀ ਆਏ ਸੀ ਉੱਥੋਂ। ਕੱਲ੍ਹ ਫਿਰ ਮੰਮੀ ਕੋਲ ਉੱਥੇ ਪਿੰਡ ਟਾਈਮ ਲੱਗ ਗਿਆ, ਬਸ ਐਂਈ ਤੁਹਾਨੂੰ ਪਤਾ ਹੀ ਆ ਨਾ, ਉਹ ਹੋ ਜਾਂਦਾ। ਕੁਛ ਫਤਿਹ ਅਤੇ ਇਹਦੇ ਪਾਪਾ ਵੀ ਸੈਚਰਡੇ ਚਲੇ ਗਏ ਸੀਗੇ ਸ਼ਾਮ ਨੂੰ ਸਾਡੇ ਕੋਲ ਉੱਥੇ ਪਿੰਡ। ਮੈਨੂੰ ਇਹ ਸੀ, ਮੈਂ ਕਿਹਾ ਵੀ ਚਲੋ ਜਿਹੜੇ ਹੈਗੇ ਨੇ ਵੀ ਪਹਿਲਾਂ ਪਹਿਲਾਂ ਧੋਤੇ ਜਾਣ, ਵੀ ਫਿਰ ਬਾਅਦ ਵਿੱਚ ਉਹ ਹੋ ਜਾਂਦਾ। ਮੇਰੇ ਬਸ ਕੱਪੜੇ ਧੋਤੇ ਗਏ ਸੀ, ਉਸ ਤੋਂ ਬਾਅਦ ਮੈਂ ਕਿਹਾ ਵੀ ਚਲੋ ਜਦੇ ਲਗਾ ਕੇ ਝਾੜੂ, ਅਤੇ ਮੈਂ ਝਾੜੂ ਲਾਉਣ ਲੱਗ ਗਈ ਸੀ। ਅਤੇ ਮੈਨੂੰ ਇਹ ਸੀ, ਮੈਂ ਕਿਹਾ ਝਾੜੂ ਲਗਾ ਕੇ ਫਿਰ ਪੋਚਾ ਲਾ ਕੇ ਵੀ ਫਿਰ ਕਿਚਨ ਦਾ ਵੀ ਉਹ ਕਰਨਾ। ਵੈਸੇ ਰੋਟੀ ਤਾਂ ਮਤਲਬ ਬਣਾਈ ਹੋਈ ਸੀ ਅਤੇ ਦੇਗ ਰਹਿੰਦੀ ਸੀ ਬਣਾਉਣ ਤੋਂ, ਉਹ ਕੰਮ ਰਹਿੰਦਾ ਸੀਗਾ, ਰੋਟੀ ਦਾ ਕੰਮ ਕੰਪਲੀਟ ਹੋਇਆ ਹੋਇਆ ਸੀ। ਮੈਨੂੰ ਇਹ ਥੋੜ੍ਹਾ ਜਿਹਾ ਸੌਖਾ ਹੋ ਗਿਆ ਸੀ। ਚਲੋ ਮੈਂ ਝਾੜੂ ਲਾਉਂਦੀ ਸੀਗੀ, ਮੈਂ ਕਿਹਾ ਚੱਲ ਝਾੜੂ ਲਗਾ ਦੇਵਾਂ। ਮੰਮੀ ਕਹਿੰਦੇ ਲੈ ਚੱਲ ਵੀ ਮੈਂ ਪੋਚਾ ਲਾ ਦਿੰਦੀ ਹਾਂ, ਵੀ ਵਾਈਪਰ ਨਾਲ ਹੀ ਲਗਾਉਣਾ ਇਹ, ਵੀ ਕੋਈ ਗੱਲ ਨਹੀਂ ਹੈ ਨਾ, ਕਿਉਂਕਿ ਤੁਹਾਨੂੰ ਪਤਾ ਹੀ ਆ ਨਾ ਵੀ ਬੈਠ ਕੇ ਤਾਂ ਕਿਸੇ ਤੋਂ ਵੀ ਨਹੀਂ ਲੱਗਦਾ ਹੈਗਾ। ਕਹਿੰਦੇ ਚੱਲ ਵੀ ਖੜ੍ਹੀ ਖੜ੍ਹੀ ਮੈਂ ਲਾ ਦਿੰਦੀ ਹਾਂ, ਵੀ ਚਲੋ ਛੇਤੀ ਹੋ ਜੂ। ਕੁਛ ਮੈਨੂੰ ਇਹ ਸੀ ਹੈ ਨਾ ਵੀ ਜਦੋਂ ਆਪਾਂ ਕਿ ਮਤਲਬ ਕਿਸੇ ਦੇ ਵੀ ਨਾਲ ਜਾਣਾ ਹੋਵੇ ਨਾ, ਫਿਰ ਥੋੜ੍ਹਾ ਜਿਹਾ ਟਾਈਮ ਦੀ ਜ਼ਿਆਦਾ ਹੋ ਜਾਂਦੀ ਹੈ। ਨਹੀਂ ਤਾਂ ਇਹ ਹੁੰਦਾ ਵੀ ਚਲੋ ਆਪਾਂ ਇਕੱਲਿਆਂ ਨੇ ਜਾਣਾ ਹੋਵੇ, ਫਿਰ ਇੰਨੀ ਆਏ ਨਹੀਂ ਹੁੰਦਾ ਹੈਗਾ ਵੀ ਥੋੜ੍ਹਾ ਬਹੁਤਾ ਟਾਈਮ ਇੱਧਰ ਉੱਧਰ ਹੋ ਸਕਦਾ ਹੈ। ਫਤਿਹ ਦੇ ਪਾਪਾ ਵੀ ਸਕੂਲ ਗਏ ਹੋਏ, ਮਤਲਬ ਆਪਦਾ ਗਏ ਹੋਏ ਸੀ ਡਿਊਟੀ 'ਤੇ, ਫਤਿਹ ਵੀ ਸਕੂਲ ਗਿਆ ਹੋਇਆ ਸੀ।
ਇਹ ਮੰਮੀ ਨੇ ਵੀ ਜਾ ਕੇ ਆਉਣਾ ਸੀਗਾ। ਉਸ ਤੋਂ ਆਪਣਾ ਝਾੜੂ ਪੋਚੇ ਦਾ ਕੰਪਲੀਟ ਹੋ ਗਿਆ। ਝਾੜੂ ਪੋਚੇ ਦਾ ਕੰਪਲੀਟ ਕਰਕੇ ਕਿਚਨ ਸਮੇਟ ਕੇ ਫਿਰ ਮੈਂ ਦੁਬਾਰਾ ਇੱਥੇ ਨਹਾ ਕੇ ਆ ਗਈ ਸੀ, ਕਿਉਂਕਿ ਸਵੇਰੇ ਮੈਂ ਨਹਾ ਕੇ ਨਿਤਨੇਮ ਤਾਂ ਕਰ ਲਿਆ ਸੀ, ਫਿਰ ਮੈਨੂੰ ਇਹ ਸੀ ਵੀ ਮੈਂ ਘਰ ਦੇ ਮੇਰੇ ਕੰਮ ਸੀ ਸਾਰੇ ਪੈਂਡਿੰਗ। ਇੱਥੇ ਲੱਗ ਗਈ ਸੀ ਜੀ ਮੈਂ ਨਹਾ ਕੇ ਆ ਕੇ ਦੇਗ ਬਣਾਉਣ, ਜਿਹਦੇ ਨਾਲ ਆਪਾਂ ਮਤਲਬ ਜਾਣਾ ਸੀ ਬਾਬੇ ਸ਼ਹੀਦਾਂ 'ਤੇ ਮੱਥਾ ਟੇਕਣ, ਕਿਉਂਕਿ ਤਕਰੀਬਨ ਇਹ ਤਾਂ ਜੀ ਚਲੋ ਸਾਰਿਆਂ ਨੂੰ ਆਉਂਦਾ ਹੀ ਹੈ ਹੈ ਨਾ, ਕਿ ਉਹਦੇ ਵਿੱਚ ਆਟਾ ਭੁੰਨ ਕੇ ਸਮਾਰ ਕੇ ਜਦੋਂ ਉਹਦਾ ਆਟੇ ਦਾ ਕਲਰ ਚੇਂਜ ਹੋ ਗਿਆ, ਉਸ ਤੋਂ ਬਾਅਦ ਪਾਇਆ ਆਪਾਂ ਮਿੱਠਾ। ਮਿੱਠਾ ਪਾ ਕੇ ਫਿਰ ਪਾ ਕੇ ਪਾਣੀ ਅਤੇ ਬਸ ਜੀ ਫਿਰ ਆਪਣੀ ਦੇਗ ਤਿਆਰ ਸੀ। ਮੈਨੂੰ ਇਹ ਸੀ, ਮੈਂ ਕਿਹਾ ਵੀ ਚਲੋ ਦੇਗ ਬਣਾ ਕੇ ਫਿਰ ਬਾਅਦ ਵਿੱਚ ਬਣਾਉਂਗੀ ਚਿਰਾਗ ਜੀ, ਮਤ ਵੀ ਜੋਤ ਜੋਤ ਮਤਲਬ ਆਪਾਂ ਤਾਂ ਚਿਰਾਗ ਹੀ ਕਹਿੰਦੇ ਹਾਂ ਜੀ ਅਸੀਂ ਆਟੇ ਦੇ ਜਿਹੜੇ ਬਣਾ ਕੇ ਲੈ ਕੇ ਜਾਂਦੇ ਹੁੰਦੇ ਹਾਂ, ਕਿਉਂਕਿ ਤਕਰੀਬਨ ਸਾਰਿਆਂ ਦੇ ਹੀ ਮਤਲਬ ਜੋ ਬਾਬੇ ਸ਼ਹੀਦਾਂ 'ਤੇ ਮੱਥਾ ਟੇਕਦਾ ਵੀ ਹਰ ਕੋਈ ਆਟੇ ਦਾ ਹੀ ਬਣਾ ਕੇ ਲੈ ਕੇ ਜਾਂਦੇ ਨੇ। ਚਲੋ ਬਾਕੀ ਹੋਰ ਪਤਾ ਨਹੀਂ ਜਾਣੀ, ਵੈਸੇ ਸੁਣਿਆ ਤਾਂ ਐਵੇਂ ਹੀ ਆ ਜੀ। ਦੇਗ ਬਣ ਕੇ ਆਪਣੀ ਤਿਆਰ ਸੀ, ਗੈਸ ਕਰਤਾ ਸੀ ਬੰਦ। ਮੈਂ ਕਿਹਾ ਵੀ ਚਲੋ ਜਦ ਨੂੰ ਇਹਦੀ ਥੋੜ੍ਹੀ ਜਿਹੀ ਭਾਫ ਜਿਹੀ ਨਿਕਲ ਜੂਗੀ ਵੀ ਜ਼ਿਆਦਾ ਗਰਮ ਆ। ਅਤੇ ਫਿਰ ਬਣਾਏ ਆਪਾਂ ਚਿਰਾਗ। ਆਪਣੇ ਹੁੰਦੇ ਨੇ ਜੀ ਦੋ ਚਿਰਾਗ ਬਣਾਏ ਹੋਏ ਹੁੰਦੇ ਨੇ, ਕਿਉਂਕਿ ਆਪਣੇ ਦੋ ਹੀ ਬਾਬੇ ਸ਼ਹੀਦਾਂ ਦੀਆਂ ਸਮਾਧਾਂ ਨੇ। ਅਤੇ ਦੇਗ ਮੈਂ ਟਿਫਨ ਦੇ ਵਿੱਚ ਪਾ ਲਈ ਸੀ, ਦੂਜੇ ਟਿਫਨ ਦੇ ਵਿੱਚ ਫਿਰ ਮੈਂ ਚਿਰਾਗ ਬਣਾ ਕੇ ਰੱਖ ਲਏ ਸੀ, ਨਾਲੇ ਇਹਦੀ ਡੱਬੀ ਦੇ ਵਿੱਚ ਘਿਓ ਰੱਖ ਲਿਆ ਸੀ। ਉਸ ਤੋਂ ਬਾਅਦ ਆਪਾਂ ਪਹੁੰਚ ਗਏ ਸੀ ਬਾਬੇ ਸ਼ਹੀਦਾਂ 'ਤੇ ਮੱਥਾ ਟੇਕਣ। ਮਤਲਬ ਆਪਣੇ ਬਾਬੇ ਸ਼ਹੀਦ ਜੀ ਬਹੁਤ ਹੀ ਸ਼ਕਤੀ ਵਾਲੇ ਕਹਿ ਲਓ, ਜਾਂ ਮਤਲਬ ਸਾਰਿਆਂ ਦੀ ਮਤਲਬ ਜੋ ਵੀ ਜਿ ਜਿਹੜਾ ਸੁੱਖ ਸੁੱਖ ਦਾ ਏ, ਹਰ ਇੱਕ ਦੀਆਂ ਹੀ ਸੁੱਖਾਂ ਪੂਰੀਆਂ ਹੁੰਦੀਆਂ ਨੇ। ਆਪਾਂ ਤਾਂ ਇਹੀ ਅਰਦਾਸ ਕਰਦੇ ਹਾਂ ਜੀ ਪਰਮਾਤਮਾ ਸਭ ਨੂੰ ਤੰਦਰੁਸਤੀ ਬਖਸ਼ਣ। ਕਿਉਂਕਿ ਜੀ ਮੇਰੇ ਜੇਠ ਨੇ ਲਿਆ ਏ ਨਵਾਂ ਟਰਾਲਾ, ਉਹਨਾਂ ਨੇ ਜਾਣਾ ਸੀ ਮੱਥਾ ਟੇਕਣ ਅਤੇ ਨਾਲ ਹੀ ਸਾਨੂੰ ਕਿਹਾ ਹੋਇਆ ਸੀ। ਤਾਂਹੀਓ ਫਿਰ ਮੈਨੂੰ ਵੀ ਇਹ ਸੀਗਾ, ਮੈਂ ਕਿਹਾ ਵੀ ਚਲੋ ਅਸੀਂ ਵੀ ਫਿਰ ਨਾਲ ਗਏ ਸੀ ਹੈ ਨਾ। ਕਹਿੰਦੇ ਹੁੰਦੇ ਨੇ ਖੁਸ਼ੀਆਂ ਵੰਡਣ ਨਾਲ ਹੀ ਵੱਧਦੀਆਂ ਨੇ ਹੈ ਨਾ। ਵੀ ਆਪਾਂ ਤਾਂ ਇਹੀ ਕਹਿੰਦੇ ਹਾਂ ਵੀ ਪਰਮਾਤਮਾ ਸਭ ਨੂੰ ਤਰੱਕੀਆਂ ਦੇਣ। ਉਸ ਤੋਂ ਬਾਅਦ ਆ ਕੇ ਉੱਥੋਂ ਮੱਥਾ ਟੇਕ ਕੇ ਵਾਪਸ ਆ ਗਏ ਸੀ। ਫਿਰ ਖਾਧੀ ਰੋਟੀ। ਰੋਟੀ ਖਾ ਕੇ ਫਿਰ ਮੈਂ ਰੈਸਟ ਕੀਤੀ। ਮੇਰੀ ਨਾ ਪਿੱਠ ਦਰਦ ਕਰਦੀ ਸੀ, ਪਤਾ ਨਹੀਂ ਤਾਂ ਨਾੜ ਚੜ੍ਹ ਗਈ ਪਹਿਲਾਂ ਵਾਂਗ। ਫਿਰ ਉੱਠ ਕੇ ਮੈਂ ਲੱਗੀ ਸੀ ਚਾਹ ਬਣਾਉਣ। ਮੈਂ ਕਿਹਾ ਵੀ ਪਹਿਲਾਂ ਬਣਾਉਂਦੇ ਹਾਂ ਚਾਹ, ਵੀ ਚਾਹ ਬਣਾ ਕੇ ਫਿਰ ਪੀਵਾਂਗੇ ਆਪਾਂ।
ਚਾਹ ਪੀ ਕੇ ਫਿਰ ਲੱਗਾਂਗੇ ਕੰਮ ਕਾਰ। ਨਾਲੇ ਮੈਨੂੰ ਇਹ ਸੀ, ਮੈਂ ਕਿਹਾ ਚਲ ਚਾਹ ਬਣਦੀ ਆ ਵੀ ਨਾਲ ਹੀ ਮੈਂ ਨਾ ਸਵੇਰੇ ਮਤਲਬ ਜਾਂਦੀ ਹੋਈ ਨਹੀਂ ਘਿਓ ਬਣਾਇਆ ਸੀ, ਜਿਹਦੀ ਦੇਗ ਬਣਾ ਕੇ ਲੈ ਕੇ ਗਈ ਸੀ, ਅਤੇ ਉਹਦੇ ਕਰਕੇ ਫਿਰ ਮੈਨੂੰ ਇਹ ਸੀ ਵੀ ਜਿਹੜਾ ਥੋੜ੍ਹਾ ਬਚਦਾ ਸੀ ਘਿਓ, ਮੈਂ ਕਿਹਾ ਵੀ ਉਹਨੂੰ ਡੱਬੇ ਦੇ ਵਿੱਚ ਪੁਣ ਕੇ ਰੱਖ ਦੇਵਾਂ। ਇਹ ਦੇਖੋ ਜੀ ਮੇਰੀ ਚਾਹ ਦਾ ਕਲਰ। ਮੈਨੂੰ ਨਾ ਵੈਸੇ ਇੱਦਾਂ ਦੀ ਚਾਹ ਹੀ ਟੇਸਟੀ ਲੱਗਦੀ ਆ ਆਪਦੇ ਮਨ ਨੂੰ, ਹੈ ਨਾ। ਚਲੋ ਹਰ ਇੱਕ ਦਾ ਆਪਦਾ ਟੇਸਟ ਹੁੰਦਾ ਏ। ਅਤੇ ਫਿਰ ਮੈਂ ਕਿਹਾ ਵੀ ਚਲੋ ਘਿਓ ਪੁਣ ਕੇ ਰੱਖ ਕੇ ਵੀ ਨਾਲੇ ਮੈਂ ਮਾਂਜਣੇ ਸੀ ਭਾਂਡੇ। ਮੈਂ ਕਿਹਾ ਵੀ ਭਾਂਡੇ ਮਾਂਜਣ ਲੱਗੀ, ਮੈਨੂੰ ਇਹ ਸੀ, ਮੈਂ ਕਿਹਾ ਵੀ ਜਿਹੜਾ ਭਾਂਡਾ ਘਿਓ ਵਾਲਾ ਸੀ ਭਾਂਡਾ, ਹੈ ਨਾ, ਵੀ ਚਲੋ ਉਹਦੇ ਵਿੱਚ ਵੀ ਨਾ ਗਰਮ ਪਾਣੀ ਕਰਕੇ ਉਹ ਚਲੋ ਜਲਦੀ ਸਾਫ਼ ਹੋ ਜਾਂਦਾ ਏ। ਮੈਂ ਕਿਹਾ ਵੀ ਸਾਰੇ ਹੀ ਭਾਂਡੇ ਚੱਕ ਕੇ ਫਿਰ ਹੁੰਦੇ ਹਾਂ ਵਿਹਲੇ, ਵੀ ਕਿਚਨ ਦਾ ਕੰਮ ਆ ਕੇ ਫਿਰ ਮੈਂ ਤੁਹਾਨੂੰ ਜਿਵੇਂ ਦੱਸਦੀ ਸੀ ਵੀ ਮੈਂ ਪੈ ਗਈ ਸੀ, ਮੇਰੇ ਥੋੜ੍ਹੇ ਬਹੁਤੇ ਜਿਵੇਂ ਭਾਂਡੇ ਹੈਗੇ ਸੀ, ਬਸ ਰੋਟੀ ਰੂਟੀ ਆ ਕੇ ਖਾਧੀ ਸੀ ਮੈਂ ਨਾ। ਚਲੋ ਐਂ ਸੀ, ਮੈਂ ਕਿਹਾ ਵੀ ਚਲੋ ਨਾਲੇ ਕਿਚਨ ਦਾ ਕੰਮ ਕੰਪਲੀਟ ਹੋ ਜਾਊਗਾ। ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਨਾਲ ਹੀ ਫਤਿਹ ਨੇ ਆ ਜਾਣਾ, ਫਿਰ ਉਹਦੇ ਪਾਪਾ ਉਹਨਾਂ ਨੇ ਵੀ ਆ ਜਾਣਾ, ਕੁਛ ਮੰਮੀ ਵੀ ਗਏ ਹੋਏ ਸੀ ਜਿਵੇਂ ਤੁਹਾਨੂੰ ਦੱਸਿਆ ਵੀ ਉਹਨਾਂ ਨੇ ਵੀ ਆ ਜਾਣਾ। ਅਤੇ ਇੱਥੇ ਹੋ ਗਈ ਸੀ ਮਤਲਬ ਥੋੜ੍ਹੀ ਸ਼ਾਮ ਜਿਹੀ, ਜਿਹੜੇ ਕੱਪੜੇ ਧੋਤੇ ਹੋਏ ਸੀ ਆਪਣੇ ਉਹ ਗਏ ਸੀ ਤਕਰੀਬਨ ਸੁੱਕ, ਬਸ ਇੱਕ ਦੋ ਕੁ ਸਲਵਾਰਾਂ ਸੀ ਜਿਹੜੀਆਂ ਥੋੜ੍ਹੀ ਬਹੁਤੀਆਂ ਗਿੱਲੀਆਂ ਸੀ, ਕਿਉਂਕਿ ਕੁਛ ਨਾ ਮਤਲਬ ਅੱਜ ਹਵਾ ਬਹੁਤ ਜ਼ਿਆਦਾ ਤੇਜ਼ ਚੱਲਦੀ ਸੀ, ਹਨੇਰੀ ਵਾਲਾ ਹੀ ਕੰਮ ਸੀ। ਉਹਦੇ ਕਰਕੇ ਨਾ ਥੋੜ੍ਹੇ ਬਹੁਤੇ ਕੱਪੜੇ ਜਿਵੇਂ ਇਕੱਠੇ ਹੋ ਜਾਂਦੇ ਨੇ, ਉਹਦੇ ਕਰਕੇ ਥੋੜ੍ਹੇ ਜਿਹੀ ਸਿੱਲ ਜਿਹੀ ਰਹਿ ਗਈ ਸੀ। ਉੱਦਾਂ ਕੱਪੜੇ ਸਾਰੇ ਸੁੱਕ ਗਏ ਸੀ। ਮੰਮੀ ਲਾਉਣ ਲੱਗ ਗਏ ਸੀ ਤੈਅ ਕੱਪੜਿਆਂ ਦੀ, ਸਮੇਟਣ ਲੱਗ ਗਏ ਸੀ। ਮੈਂ ਕਿਹਾ ਵੀ ਚਲੋ ਮੈਂ ਨਾਲ ਦੀ ਨਾਲ ਚੱਕ ਕੇ ਰੱਖ ਦਿੰਦੀ ਹਾਂ, ਵੀ ਉਹੀ ਸੌਖਾ ਹੋ ਜਾਊਗਾ ਕੰਮ, ਵੀ ਫਿਰ ਉਸ ਤੋਂ ਬਾਅਦ ਆਪਾਂ ਖਾਵਾਂਗੇ ਰੋਟੀ, ਵੀ ਪਹਿਲਾਂ ਕੱਪੜਿਆਂ ਦਾ ਕੰਮ ਮੁੱਕ ਜਾਵੇ ਸਾਰਾ। ਵੀ ਮੰਮੀ ਦੇ ਨਾਲ ਕਰਵਾਉਣ ਕਰਕੇ ਫਿਰ ਮੈਨੂੰ ਵੀ ਸੌਖਾ ਹੋ ਗਿਆ। ਨਹੀਂ ਹੈ ਨਾ, ਮੈਨੂੰ ਇਹ ਹੋਣਾ ਸੀ ਵੀ ਮੈਂ ਕਦੋਂ ਪਹਿਲਾਂ ਕੱਪੜਿਆਂ ਦੇ ਸਾਰਿਆਂ ਦੀ ਤੈਅ ਲਗਾਉਣੀ ਸੀ, ਫਿਰ ਚੱਕ ਕੇ ਰੱਖਣੀ ਸੀ, ਹੈ ਨਾ। ਨਹੀਂ ਚਲੋ ਇਹ ਸੀਗਾ ਵੀ ਮੰਮੀ ਨੇ ਲਗਾ ਤੀਆਂ ਅਤੇ ਮੈਂ ਨਾਲ ਦੀ ਨਾਲ ਚੱਕ ਲਈਆਂ। ਉਹੀ ਕਹਿੰਦੇ ਹੁੰਦੇ ਨੇ ਦਸ ਮਿੰਟ ਵਾਲਾ ਕੰਮ ਪੰਜ ਮਿੰਟ 'ਚ ਹੋਣ ਵਾਲਾ ਕੰਮ ਸੀ, ਹੈ ਨਾ, ਵੀ ਇਕੱਲਾ ਇਕੱਲਾ ਦੋ ਗਿਆਰਾਂ। ਚਲੋ ਮੇਰਾ ਵੀ ਸੌਖਾ ਹੋ ਗਿਆ, ਨਾਲੇ ਮੰਮੀ ਨੇ ਵੀ ਨਾਲ ਕਰਵਾਉਣ ਕਰਕੇ।